ਦੋਸਤੋ, ਨਾਭਾ ਸ਼ਹਿਰ ਇੱਕ ਰਿਆਸਤੀ ਸ਼ਹਿਰ ਹੈ ਔਰ ਇਸ ਸ਼ਹਿਰ ਦੀ ਨੀਂਹ ਇੱਥੋਂ ਦੇ ਸਭ ਤੋਂ ਪਹਿਲੇ ਮਹਾਰਾਜਾ ਹਮੀਰ ਸਿੰਘ ਨੇ ਸਤਾਰਾਂ ਸੌ ਪਚਵੰਜਾ ਵਿੱਚ ਰੱਖੀ ਸੀ। ਇਸ ਸ਼ਹਿਰ ਦੇ ਛੇ ਗੇਟ ਨੇ, ਛੇਵਾਂ ਹੀ ਗੇਟਾਂ ਦਾ ਆਪੋ ਆਪਣਾ ਮਹੱਤਵ ਹੈ। ਆਓ ਤੁਹਾਨੂੰ ਸਭ ਤੋਂ ਅੱਜ ਪਹਿਲਾਂ ਪਟਿਆਲਾ ਗੇਟ ਦੀ ਸੈਰ ਕਰਾਉਂਦਾ ਹਾਂ, ਉਸ ਤੋਂ ਬਾਅਦ ਦੂਸਰੇ ਗੇਟ ਵੀ ਤੁਹਾਨੂੰ ਦਿਖਾਵਾਂਗਾ। ਇਹ ਪਟਿਆਲਾ ਗੇਟ ਦੇ ਬਾਹਰਲੇ ਪਾਸੇ ਦੋਸਤੋ ਪਟਿਆਲਾ ਗੇਟ ਦਾ ਬੱਸ ਸਟੈਂਡ ਹੈ, ਜੋ ਪਿਛਲੇ ਸਮੇਂ ਬੜਾ ਸੁੰਦਰ ਬਣਾਇਆ ਗਿਆ ਤੇ ਬੈਠਣ ਦੇ ਕਾਬਿਲ ਬਣਾਇਆ ਗਿਆ। ਤੇ ਸਾਹਮਣੇ ਪਟਿਆਲਾ ਗੇਟ ਹੈ ਤੇ ਪਟਿਆਲਾ ਗੇਟ ਤੋਂ ਬਾਹਰ ਨਿਕਲ ਇਹ ਸਾਹਮਣੇ ਟੈਕਸੀ ਸਟੈਂਡ ਹੈ, ਜਿੱਥੇ ਤਰ੍ਹਾਂ ਤਰ੍ਹਾਂ ਦੀਆਂ ਟੈਕਸੀ ਕਿਤੇ ਵੀ ਜਾਣ ਵਾਸਤੇ ਕਿਰਾਏ 'ਤੇ ਮਿਲਦੀਆਂ ਨੇ। ਬੜੀ ਗਹਿਮਾ ਗਹਿਮੀ ਵਾਲੀ ਜਗ੍ਹਾ ਹੈ। ਤੇ ਇਹ ਬੱਸ ਬੱਸ ਸਟੈਂਡ ਦੇ ਸਾਹਮਣੇ ਜੋ ਸੜਕ ਜਾਂਦੀ ਹੈ ਦੋਸਤੋ, ਇਹ ਰਿਪੁਦਮਨ ਕਾਲਜ ਨੂੰ ਜਾਂਦੀ ਹੈ। ਰਿਪੁਦਮਨ ਗਰਾਊਂਡ ਵੀ ਬਹੁਤ ਵੱਡਾ ਬੜਾ ਸੋਹਣਾ ਹੈ। ਤੇ ਇਹ ਸੜਕ ਜਿਹੜੀ ਜਾ ਰਹੀ ਹੈ ਪਟਿਆਲਾ ਸ਼ਹਿਰ ਨੂੰ ਜਾ ਰਹੀ ਹੈ, ਜਿਸ ਦਾ ਨਾਮ ਹੈ ਪਟਿਆਲਾ ਗੇਟ। ਇਸ ਪਟਿਆਲਾ ਗੇ ਇਹ ਪਟਿਆਲਾ ਗੇਟ ਮਹਾਰਾਜਾ ਅਗਰਸੈਨ ਪਟਿਆਲਾ ਗੇਟ ਦੇ ਨਾਂ 'ਤੇ ਬਣਾਇਆ ਗਿਆ ਤੇ ਤਕਰੀਬਨ ਬਣਾਇਆ ਚਾਰ ਪੰਜ ਕੁ ਸਾਲ ਹੋਏ ਨੇ। ਪਹਿਲਾਂ ਬੜਾ ਖੂਬਸੂਰਤ ਗੇਟ ਹੁੰਦਾ ਸੀ ਕਿਸੇ ਸਮੇਂ। ਤੇ ਇਹ ਅੰਦਰਲਾ ਦ੍ਰਿਸ਼ ਹੈ ਦੋਸਤੋ ਪਟਿਆਲਾ ਗੇਟ ਦਾ, ਤੇ ਬੜੀ ਗਹਿਮਾ ਗਹਿਮੀ ਵਾਲੀ ਜਗ੍ਹਾ ਹੈ ਇਹ ਵੀ, ਇੱਥੇ ਬੜੀ ਭੀੜ ਭਾੜ ਵਾਲੀ ਜਗ੍ਹਾ ਹੈ। ਤੇ ਇਹ ਸਾਹਮਣੇ ਜਿਹੜੀ ਸੜਕ ਜਾ ਰਹੀ ਹੈ ਇਹ ਨਾਭਾ ਸ਼ਹਿਰ ਨੂੰ ਜਾ ਰਹੀ ਹੈ। ਨਾਭਾ ਸ਼ਹਿਰ ਦੇ ਬਾਜ਼ਾਰ ਤੇ ਵੈਸੇ ਕਾਫੀ ਤੰਗ ਨੇ, ਕਿਸੇ ਸਮੇਂ ਤੁਹਾਨੂੰ ਬਾਜ਼ਾਰ ਦੇ ਦਰਸ਼ਨ ਵੀ ਕਰਾਵਾਂਗਾ।